ਪਾਰਟੀ ਤੋਂ ਐਨ ਪਹਿਲਾਂ ਡਿੱਗੀ ਧਰਮਸ਼ਾਲਾ ਦੀ ਛੱਤ ਦੀ ਸੀਲਿੰਗ ਬਾਲਬਾਲ ਬੱਚੇ ਲੋਕ ਹੋ ਜਾਣੀ ਸੀ ਵੱਡੀ ਦੁਰਘਟਨਾ ਅਕਸਰ ਹੀ ਕਿਹਾ ਜਾਂਦਾ ਹੈ ਕਿ ਕਦੋਂ ਕੀ ਹੋ ਜਾਵੇ ਕੁਝ ਨਹੀਂ ਪਤਾ ਹੁੰਦਾ ਜਿਸ ਦੀ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਛੱਤ ਦੀ ਸੀਲਿੰਗ ਡਿੱਗਦੀ ਦਿਖਾਈ ਦੇ ਰਹੀ ਹੈ ਦਰਸਲ ਇਹ ਧਰਮਸ਼ਾਲਾ 1.5 ਕਰੋੜ ਰੁਪਏ ਵਿੱਚ ਤਿਆਰ ਹੋਈ ਸੀ ਅਤੇ ਛੱਤ ਉੱਪਰ ਵਧੀਆ ਸੀਲਿੰਗ ਵੀ ਕੀਤੀ ਗਈ ਸੀ ਪਰ ਜਿਸ ਦਿਨ ਇਸ ਧਰਮਸ਼ਾਲਾ ਵਿੱਚ ਸ਼ਾਮ ਨੂੰ ਪਾਰਟੀ ਕੀਤੀ ਜਾਣੀ ਸੀ ਅਤੇ ਸਾਰਾ ਹੀ ਪ੍ਰਬੰਧ ਹੋ ਚੁੱਕਿਆ ਸੀ ਟੇਬਲ ਤੇ ਕੁਰਸੀਆਂ ਵੀ ਲੱਗ ਗਈਆਂ ਸੀ ਤੇ ਖਾਣਾ ਵੀ ਤਿਆਰ ਹੋ ਗਿਆ ਸੀ ਪਰ ਲੋਕਾਂ ਦੇ ਆਉਣ ਤੋਂ ਪਹਿਲਾਂ ਇਸ ਧਰਮਸ਼ਾਲਾ ਦੀ ਛੱਤ ਦੀ ਸਾਰੀ ਦੀ ਸਾਰੀ ਸੀਲਿੰਗ ਹੀ ਢਹਾ ਡਿੱਗ ਗਈ ਸੋ ਜਿਹੜੇ ਲੋਕ ਉੱਥੇ ਮੌਜੂਦ ਸੀ ਉਹ ਵੀ ਇਹ ਦੇਖ ਕੇ ਭੱਜ ਕੇ ਇੱਕ ਪਾਸੇ ਖੜੇ ਹੋ ਗਏ ਸੋ ਜੇਕਰ ਪਾਰਟੀ ਵੇਲੇ ਛੱਤ ਡਿੱਗਦੀ ਤਾਂ ਕੋਈ ਵੀ ਵੱਡਾ ਪਾਣਾ ਵਾਪਰ ਸਕਦਾ ਸੀ ਪਰ ਕਿਸਮਤ ਚੰਗੀ ਸੀ ਕਿ ਸਾਰਿਆਂ ਦਾ ਬਚਾਅ ਹੋ ਗਿਆ ਪਰ ਇੱਕ ਗੱਲ ਸੋਚਣ ਵਾਲੀ ਹੈ ਕਿ ਇੰਨਾ ਪੈਸਾ ਲਾ ਕੇ ਬਣਾਈ ਗਈ ਧਰਮਸ਼ਾਲਾ ਅਤੇ ਛੱਤ ਉੱਪਰ ਕੀਤੀ ਗਈ ਸੀਲਿੰਗ ਕੁਝ ਦਿਨ ਵੀ ਨਹੀਂ ਟਿਕੀ ਸੋ ਤੁਹਾਡੇ ਇਸ ਬਾਰੇ ਕੀ ਚਾਰ ਨੇ ਕਮੈਂਟਾਂ ਵਿੱਚ ਜ਼ਰੂਰ ਦਿਓ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ